ਤੁਸੀਂ ਦੇਖ ਰਹੇ ਹੋ ਤੁਹਾਡੀ ਆਵਾਜ਼ ਨਿਊਜ਼ ਤੇ ਮੈਂ ਆ ਤੁਹਾਡੇ ਨਾਲ ਪੱਤਰਕਾਰ KiranSitara ਤੇ ਇਸ ਵਕਤ ਅਸੀਂ ਮੌਜੂਦ ਹਾਂ ਤਲਵੰਡੀ ਭਾਈ ਦੇ ਥਾਣੇ ਵਿੱਚ, ਜਿੱਥੇ ਕਿ ਐਸ ਐਚ ਓ ਰਵੀ ਕੁਮਾਰ ਦੀ ਅਗਵਾਈ ਦੇ ਹੇਠ ਇੱਕ ਨਸ਼ੇ ਦਾ ਤਸਕਰ ਫੜਿਆ ਗਿਆ ਹੈ, ਜਿਸ ਦਾ ਨਾਮ ਹਰਪ੍ਰੀਤ ਸਨ of Harbhajan ਔਰ ਇਹ ਵਾਸੀ ਤਲਵੰਡੀ ਭਾਈ ਦਾ ਰਹਿਣ ਵਾਲਾ ਹੈ। ਔਰ ਐਸਐਸਪੀ ਦੇ ਦਿਸ਼ਾ ਨਿਰਦੇਸ਼ ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਹੈ, ਉਹਨੂੰ ਇਸ ਟਾਈਮ ਇਹ ਵੱਡੀ ਕਾਮਯਾਬੀ ਜਿਹੜੀ ਹੈ ਉਹ ਪ੍ਰਾਪਤ ਹੋਈ ਹੈ। ਔਰ ਇਸ ਟਾਈਮ ਇੱਥੇ ਡੀਐਸਪੀ ਰਾਜਵੀਰ ਸਿੰਘ ਵੀ ਪਹੁੰਚੇ ਆ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਕੀ ਮਾਮਲਾ ਜੀ ਸਰ?
ਹਾਂਜੀ, ਇਹ ਸਾਡੇ ਪੰਜਾਬ ਸਰਕਾਰ ਵੱਲੋਂ ਜਿਹੜੀ ਆ ਨਸ਼ਿਆਂ ਦੇ ਖਿਲਾਫ ਦਿੱਤੀਆਂ ਜਿਹੜੀਆਂ ਸਖਤ ਹਦਾਇਤਾਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਸ਼੍ਰੀ ਸੌਮਿਆ ਮਿਸ਼ਰਾ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਥਾਣਾ ਜਿਹੜਾ ਤਲਵੰਡੀ ਭਾਈ ਦੇ ਐਸਐਚਓ ਸਾਹਿਬ ਤੇ ਇਹਨਾਂ ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਇੱਕ ਜਿਹੜਾ ਇੱਥੋਂ ਦਾ ਲੋਕਲ ਸਮਗਲਰ ਆ ਹਰਪ੍ਰੀਤ ਸਿੰਘ ਉਰਫ ਗੋਲਡੀ ਪੁੱਤਰ ਹਰਭਜਨ ਸਿੰਘ ਵਾਸੀ ਵਾਰਡ ਨੰਬਰ 6 ਤਲਵੰਡੀ ਭਾਈ, ਜੋ ਕਿ ਇਹਦੇ ਕੋਲ 2018 ਦੇ ਵਿੱਚ ਜਿਹੜਾ ਵਾ ਕੁੱਲ ਜਿਹੜੀਆਂ 2100 ਨਸ਼ੀਲੀਆਂ ਗੋਲੀਆਂ ਸਮੇਤ 2,70,000 ਰੁਪਈਆ ਜਿਹੜੀ ਡਰੱਗ ਮਨੀ ਬਰਾਮਦ ਹੋਈ ਸੀ, ਜਿਹਦੇ ਖਿਲਾਫ ਜਿਹੜਾ ਵਾ ਮੁਕੱਦਮਾ ਨੰਬਰ 15 ਮਿਤੀ 12/7/18 ਅੰਡਰ ਸੈਕਸ਼ਨ 21, 22, 61, 85 ਐਨਡੀਪੀਐਸ ਐਕਟ ਦਰਜ ਕੀਤਾ ਗਿਆ ਸੀਗਾ। ਤੇ ਜਿਹੜਾ ਇਹਦੀ ਪੂਰੀ ਪੈਰਵਾਈ ਕਰਕੇ ਲੋਕਲ ਪੁਲਿਸ ਵੱਲੋਂ ਜਿਹੜੀ ਆ ਇਹਨੂੰ ਐਡੀਸ਼ਨਲ ਸੈਸ਼ਨ ਜੱਜ ਫਿਰੋਜ਼ਪੁਰ ਜੀ ਵੱਲੋਂ ਸਜ਼ਾ ਵੀ ਕਰਾਈ ਗਈ ਆ। ਤੇ ਹੁਣ ਇਹਦਾ ਜਿਹੜਾ ਵਾ ਇਹ ਕੇਸ ਜਿਹੜਾ ਵਾ 68 ਐਫ ਐਨਡੀਪੀਐਸ ਦੇ ਤਹਿਤ ਜਿਹੜਾ ਵਾ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਜਿਹੜਾ ਇਹਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਨਸ਼ਾ ਵੇਚ ਕੇ ਜਿਹੜੀ ਇਹਨੇ ਪ੍ਰਾਪਰਟੀ ਬਣਾਈ ਸੀ ਅਤੇ 2,70,000 ਰੁਪਈਆ ਜਿਹੜੀ ਡਰੱਗ ਮਨੀ ਸੀਗੀ, ਉਹ ਜਿਹੜੀ ਕਮਾਈ ਸੀਗੀ, ਉਹ ਉਹਨੂੰ ਜਿਹੜਾ ਫਰੀਜ਼ ਕਰਨ ਵਾਸਤੇ ਜਿਹੜਾ ਵਾ ਉੱਥੇ ਕੇਸ ਭੇਜਿਆ ਸੀਗਾ। ਤੇ ਜਿਹੜਾ ਮਾਨਯੋਗ ਜਿਹੜਾ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ 68 ਐਫ ਦੇ ਥੱਲੇ ਜਿਹੜੇ ਆ ਇਹਦੇ ਆਰਡਰ ਜਿਹੜੇ ਆ ਸਾਨੂੰ ਜਿਹੜੇ ਆ ਥਾਣੇ ਦੇ ਵਿੱਚ ਮਸੂਲ ਹੋ ਚੁੱਕੇ ਆ ਇਹਦੀ ਪ੍ਰਾਪਰਟੀ ਫਰੀਜ਼ ਕਰਨ ਦੇ। ਤੇ ਐਸਐਚਓ ਸਾਹਿਬ ਨੇ ਜਿਹੜੀ ਇਹਦੀ ਆ 2,70,000 ਰੁਪਈਆ ਜਿਹੜੀ ਇਹਨੇ ਗੈਰ ਕਾਨੂੰਨੀ ਨਸ਼ਾ ਵੇਚ ਕੇ ਜਿਹੜਾ ਇਹਨੇ ਕਮਾਈ ਕੀਤੀ ਸੀਗੀ, ਉਹ ਜਿਹੜੀ ਆ ਜ਼ਬਤ ਕਰ ਲਈ ਗਈ ਆ। ਤੇ ਇਹ ਜਿਹੜੀ ਆ ਇੱਕ ਜਿਹੜੇ ਨਸ਼ਾ ਸਮਗਲਰ ਆ ਉਹਨਾਂ ਨੂੰ ਇੱਕ ਨਸੀਹਤ ਅਤੇ ਤਾੜਨਾ ਵਾ ਵੀ ਤੁਸੀਂ ਜਿਹੜਾ ਅੱਜ ਤੋਂ ਕੋਈ ਵੀ ਜਿਹੜਾ ਨਸ਼ਾ ਵੇਚ ਕੇ ਜੇ ਕੋਈ ਪ੍ਰਾਪਰਟੀ ਬਣਾਓਗੇ, ਤੁਸੀਂ ਕੰਮ ਤੇ ਇਸੇ ਵਾਸਤੇ ਕਰਦੇ ਜੇ ਜਾਇਦਾਦਾਂ ਬਣਾਉਣ ਵਾਸਤੇ, ਪਰ ਹੁਣ ਉਹ ਤੁਹਾਡੀਆਂ ਜਾਇਦਾਦਾਂ ਨਹੀਂ ਰਹਿਣਗੀਆਂ। ਕਾਨੂੰਨ ਦੇ ਤਹਿਤ ਜਿਹੜਾ ਵੀ ਕੋਈ ਗੈਰ ਕਾਨੂੰਨੀ ਤਰੀਕੇ ਨਾਲ ਨਸ਼ਾ ਵੇਚ ਕੇ ਜਿਹੜਾ ਵੀ ਕੋਈ ਪ੍ਰਾਪਰਟੀ ਬਣਾਏਗਾ, ਉਹਦੀ ਜਿਹੜੀ ਆ 68 ਐਫ ਦੇ ਥੱਲੇ ਜਿਹੜੀ ਆ ਜ਼ਬਤ ਕਰ ਲਈ ਜਾਏਗੀ। ਇਹ ਇੱਕ ਜਿਹੜੀ ਤਲਵੰਡੀ ਭਾਈ ਥਾਣੇ ਦੇ ਐਸਐਚਓ ਸਾਹਿਬ ਤੇ ਉਹਨਾਂ ਦੀ ਟੀਮ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ।
ਸਰ, ਜਿਹੜੇ ਮੁਲਜ਼ਮ ਦੀ ਤੁਸੀਂ ਪ੍ਰਾਪਰਟੀ ਅਟੈਚ ਕੀਤੀ ਹੈ, ਕੀ ਇਹ ਹੁਣ ਜੇਲ੍ਹ 'ਚ ਹੈ ਜਾਂ ਸਜ਼ਾ ਪੂਰੀ ਕਰ ਚੁੱਕਾ ਹੈ?
ਹਾਂਜੀ, ਹੁਣ ਇਹ ਅਜੇ ਜੇਲ੍ਹ ਦੇ ਵਿੱਚ ਹੈ ਮੇਰੇ ਖਿਆਲ, ਤੇ ਇਹਦੇ ਬਾਰੇ ਫਿਰ ਵੀ ਆਪਾਂ ਕਲੀਅਰ ਕਰ ਲਾਂਗੇ, ਪਰ ਇਹਨੂੰ ਜਿਹੜੀ ਉਹ ਮੁਕੱਦਮੇ 'ਚ ਸਜ਼ਾ ਹੋ ਗਈ ਸੀ।
ਠੀਕ ਹੈ।